ਫਸਲ ਪੱਕੀ ਹੋਈ ਤੀ ਮੱਕੀ ਦੀ, ਛੱਲੀਆਂ ਦੀ। ਤੋ ਧੰਨੇ ਦਾ ਖੇਤ ਥਾ। ਤੋ ਮਹਾਪੁਰਸ਼ ਸੰਤ ਲੰਘਦੇ ਜਾ ਰਹੇ ਥੇ। ਛੱਲੀਆਂ ਦੇਖ ਕਰਕੇ ਸੰਤਾਂ ਦੇ ਮਨ ਚ ਆਇਆ ਬਈ ਇਹ ਛੱਲੀਆਂ ਤੋੜ ਕੇ ਭੁੰਨ ਕੇ ਖਾ ਲਈਏ, ਪਰ ਹੈ ਪਤਾ ਨਹੀਂ ਵੀ ਇਹ ਖੇਤ ਕਿਹਦਾ ਹੈ। ਤੋ ਕਿਸੇ ਨੂੰ ਪੁੱਛਿਆ, ਭਾਈ ਇਹ ਖੇਤ ਕਿਹਦਾ ਹੈ? ਕਹਿਣ ਲੱਗੇ ਜੀ ਇਹ ਖੇਤ ਧੰਨੇ ਦਾ ਹੈ। ਸੰਤ ਕਹਿੰਦੇ ਫੇਰ ਤਾਂ ਸਾਨੂੰ ਪੁੱਛਣ ਦੀ ਲੋੜ ਹੀ ਨਹੀਂ ਹੈ, ਧੰਨਾ ਸਾਡਾ ਤਾਂ ਖੇਤ ਵੀ ਸਾਡਾ ਹੈ। ਉਹਨਾਂ ਨੇ ਛੱਲੀਆਂ ਤੋੜੀਆਂ ਔਰ ਭੁੰਨ ਕੇ ਖਾਣ ਲੱਗੇ। ਉਹ ਜਿਸ ਬੰਦੇ ਨੂੰ ਪੁੱਛਿਆ ਤਾਂ ਨਾ, ਉਹ ਨਖਸਮਾ ਚੁਗਲਖੋਰ ਤਾ, ਉਹ ਲੜਾਈ ਕਰਾਣੇ ਵਾਲਾ ਬੰਦਾ ਤਾ। ਐਦਾਂ ਦੇ ਵੀ ਬੰਦੇ ਹੁੰਦੇ ਆ। ਉਹ ਦੌੜਿਆ ਗਿਆ, ਧੰਨੇ ਨੂੰ ਜਾ ਕਰਕੇ ਕਹਿਣ ਲੱਗਾ, ਤੂੰ ਇੱਥੇ ਬੈਠਾ, ਤੇਰੇ ਖੇਤ ਵਿੱਚੋਂ ਛੱਲੀਆਂ ਤੋੜ ਤੋੜ ਕੇ ਸਾਧਾਂ ਨੇ ਖਾ ਲਈਆਂ, ਤੇਰਾ ਖੇਤ ਖਾਲੀ ਕਰ ਦਿੱਤਾ। ਕਹਿਣ ਲੱਗੇ ਧੰਨਾ ਭਗਤ ਸ਼ਾਂਤ ਸੁਭਾਅ ਦੇ, ਕਹਿਣ ਲੱਗੇ ਸੰਤਾਂ ਨੇ ਕੁਝ ਪੁੱਛਿਆ ਥਾ? ਕਹਿੰਦੇ ਸੰਤਾਂ ਨੇ ਇਹ ਪੁੱਛਿਆ ਵੀ ਇਹ ਖੇਤ ਕਿਹਦਾ ਹੈ? ਕਹਿਣ ਲੱਗੇ ਅਸੀਂ ਕਿਹਾ ਇਹ ਧੰਨੇ ਦਾ ਖੇਤ ਹੈ। ਤੋ ਸੰਤਾਂ ਨੇ ਕਿਹਾ ਵੀ ਤਾਂ ਸਾਨੂੰ ਪੁੱਛਣ ਦੀ ਲੋੜ ਨਹੀਂ, ਧੰਨਾ ਸਾਡਾ ਔਰ ਖੇਤ ਵੀ ਸਾਡਾ। ਧੰਨੇ ਨੇ ਇੰਨੀ ਗੱਲ ਸੁਣੀ ਤੇ ਧੰਨਾ ਨੱਚਣਾ ਸ਼ੁਰੂ ਹੋ ਗਿਆ। ਉਹ ਬੰਦਾ ਕਹਿੰਦਾ ਮੈਂ ਤਾਂ ਆਇਆ ਤਾਂ ਇਹਨੂੰ ਗੁੱਸਾ ਚੜਵਾਉਣ ਵਾਸਤੇ, ਪਰ ਇਹ ਤਾਂ ਉਹ ਨੱਚਣੇ ਲੱਗ ਪਿਆ ਉੱਠ ਕੇ, ਇੰਨਾ ਖੁਸ਼ ਹੋ ਗਿਆ। ਕਹਿੰਦੇ ਬਈ ਧੰਨਿਆ, ਤੈਨੂੰ ਤਾਂ ਸੰਤਾਂ ਨਾਲ ਲੜਨਾ ਚਾਹੀਦਾ ਤਾ ਜਾ ਕੇ, ਤੂੰ ਇੰਨਾ ਖੁਸ਼ ਹੋ ਰਿਹਾ, ਨੱਚ ਰਿਹਾ, ਇਹ ਕਿਸ ਕਾਰਨ ਤੇ? ਕਹਿੰਦਾ ਜੀ ਗੱਲ ਸੁਣੋ, ਧੰਨਾ ਜੀ ਕਹਿੰਦੇ ਵੀ ਸੰਸਾਰ ਦੇ ਲੋਕ ਆਪਣਾ ਕਹਿੰਦੇ ਹੈ ਵੀ ਇਹ ਮੇਰੇ ਹੈ, ਵੀ ਸੰਸਾਰੀ ਲੋਕ ਕਹਿ ਕੇ ਫਿਰ ਪਿੱਛੇ ਮੁੜ ਜਾਂਦੇ। ਵਿਪਤ ਪੜੀ ਸਭ ਹੀ ਸੰਗ ਛਾਡਤ, ਕੋਊ ਨ ਆਵਤ ਨੇੜੇ। ਪਰ ਗੱਲ ਇਦਾਂ ਹੈ, ਸੰਸਾਰ ਦੇ ਲੋਕ ਧੋਖਾ ਦੇ ਦਿੰਦੇ, ਪਰ ਜਿਹਨੂੰ ਸੰਤ ਆਪਣਾ ਕਹਿ ਦੇਣ ਤੇ ਉਹ ਜੀ ਭਵ ਸਾਗਰ ਤੇ ਪਾਰ ਹੋ ਜਾਂਦਾ। ਔਰ ਜਿਹਨੂੰ ਸੰਤ ਆਪਣਾ ਬਣਾ ਲੈਣ ਨਾ, ਤੇ ਉਹਨੂੰ ਭਗਵਾਨ ਵੀ ਆਪਣਾ ਬਣਾ ਲੈਂਦੇ ਹੈ। ਸੰਤ ਸਰਨ ਜੋ ਜਨ ਪੜੈ, ਸੋ ਜਨ ਉਦਰਨ ਹਾਰ। ਸੰਤ ਕੀ ਨਿੰਦਾ ਨਾਨਕਾ, ਬਹੁਰ ਬਹੁਰ ਅਵਤਾਰ। ਤੋ ਸਾਧ ਸੰਗਤ ਜੀ, ਸੰਤਾਂ ਦੀ ਕਿਰਪਾ ਦੇ ਨਾਲ ਹੀ ਪ੍ਰਭੂ ਦੀ ਪ੍ਰਾਪਤੀ ਹੈ। ਭਗਵਾਨ ਭਗਤ ਕੀ ਜੋੜੀ ਹੈ, ਜੋੜੀ ਹੀ ਰਹਿਣੇ ਦੋ। ਅਪ੍ਰੀਤ ਹਰੀ ਸੰਗ ਜੋੜੀ ਹੈ, ਜੋੜੀ ਹੀ ਰਹਿਣੇ ਦੋ। ਦੁਨੀਆਦਾਰੀ ਸੇ ਤੋੜੀ ਹੈ तो ਹੁਣ ਤੋੜੀ ਹੀ ਰਹਿਣੇ ਦੋ। ਆਓ ਮੈਂ ਜ਼ਿਆਦਾ ਸਮਾਂ ਨਹੀਂ ਲੈਣਾ, ਇੱਕ ਭਜਨ ਪਹਾੜੀ ਤਰਜ਼ ਦਾ ਤੁਹਾਨੂੰ ਸੁਣਾਣਾ ਹੈ। ਅੱਛਾ, ਮਹਾਰਾਜ ਜੀ ਕਹਿੰਦੇ ਮੈਂ ਇਹੀ ਕਹਿੰਦਾ ਰਹਾ। ਬੋਲੋ ਹਰੇ ਕ੍ਰਿਸ਼ਨਾ।
ਹਰੇ ਕ੍ਰਿਸ਼ਨਾ।
ਮਾੜਾ ਮੋਟਾ ਬੋਲੋ, ਔਖੇ ਸੌਖੇ ਹੋ ਕੇ, ਹੈ ਤਾਂ ਜੀ ਨਹੀਂ ਕਰਦਾ ਬੋਲਣੇ ਨੂੰ। ਸਭ ਬੋਲੋ ਹਰੇ ਕ੍ਰਿਸ਼ਨਾ।
ਹਰੇ ਕ੍ਰਿਸ਼ਨਾ।
ਸਤ ਸਾਹਿਬ। ਅਸਾਂ ਤਾਂ ਸ਼ਾਮਾਂ ਤੇਰਾ ਗੁਣ ਗਾਣਾ, ਕੱਟੀ ਲੈਣੀ ਜਿੰਦੜੀ ਮਜੇ ਮਜੇ। ਅਸਾਂ ਤਾਂ ਸ਼ਾਮਾਂ ਤੇਰਾ ਗੁਣ ਗਾਣਾ, ਕੱਟੀ ਲੈਣੀ ਜਿੰਦੜੀ ਮਜੇ ਮਜੇ।
ਅਸਾਂ ਤਾਂ ਸ਼ਾਮਾਂ
ਤੇਰਾ ਗੁਣ ਗਾਣਾ,
ਕੱਟ ਲੈਣੀ ਜ਼ਿੰਦਗੀ ਮਜ਼ੇ ਮਜੇ।
ਕੱਟੀ ਲੈਣੀ ਜਿੰਦੜੀ ਮਜੇ ਮਜੇ।
ਕੱਟ ਲੈਣੀ ਜ਼ਿੰਦਗੀ ਮਜੇ ਮਜੇ।
ਕੱਟੀ ਲੈਣੀ ਜਿੰਦੜੀ ਮਜੇ ਮਜੇ।
ਕੱਟ ਲੈਣੀ ਜ਼ਿੰਦਗੀ ਮਜੇ ਮਜੇ।
ਅਸਾਂ ਤਾਂ ਕ੍ਰਿਸ਼ਨਾ ਤੇਰਾ ਗੁਣ ਗਾਣਾ, ਕੱਟੀ ਲੈਣੀ ਜਿੰਦੜੀ ਮਜੇ ਮਜੇ।
ਅਸਾਂ ਤਾਂ ਕ੍ਰਿਸ਼ਨਾ ਤੇਰਾ ਗੁਣ ਗਾਣਾ, ਕੱਟ ਲੈਣੀ ਜ਼ਿੰਦਗੀ ਮਜੇ ਮਜੇ।
ਮੰਦਾ ਨੀ ਬੋਲਣਾ, ਗੰਦਾ ਨੀ ਬੋਲਣਾ।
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 ਤੱਕੜੀ ਪਕੜੀ ਕੇ ਘੱਟ ਨਹੀਂ ਤੋਲਣਾ।
ਪਕੜੀ ਤੱਕੜੀ ਤੇ ਘੱਟ ਨਹੀਂ ਤੋਲਣਾ।
ਘੱਟ ਨਹੀਂ ਤੋਲਣਾ।
ਘੱਟ ਨਹੀਂ ਤੋਲਣਾ।
ਅਸਾਂ ਤਾਂ ਸ਼ਾਮਾਂ ਤੇਰਾ ਗੁਣ ਗਾਣਾ, ਕੱਟੀ ਲੈਣੀ ਜਿੰਦੜੀ ਮਜੇ ਮਜੇ।
ਅਸਾਂ ਤਾਂ ਸ਼ਾਮਾਂ ਤੇਰਾ ਗੁਣ ਗਾਣਾ, ਜ਼ਿੰਦਗੀ ਮਜੇ ਮਜੇ।
ਕੱਟੀ ਲੈਣੀ
ਅਸਾਂ ਤਾਂ ਸ਼ਾਮਾਂ ਤੇਰਾ ਗੁਣ ਗਾਣਾ, ਕੱਟ ਲੈਣੀ ਜ਼ਿੰਦਗੀ ਮਜੇ ਮਜੇ।
ਮਾੜਿਆਂ ਕੰਮਾਂ ਤੇ ਦੂਰ ਦੂਰ ਭਾਗਣਾ।
ਮਾੜਿਆਂ ਕੰਮਾਂ ਤੇ ਦੂਰ ਦੂਰ ਭੱਜਣਾ।
ਮਾੜਿਆਂ ਕੰਮਾਂ ਤੇ ਦੂਰ ਦੂਰ ਭਾਗਣਾ।
ਮਾੜਿਆਂ ਕੰਮਾਂ ਤੇ ਦੂਰ ਦੂਰ ਭੱਜਣਾ।
ਮਾਸ ਸ਼ਰਾਬ ਤਾਈਂ ਮੁੰਡ ਤੋਂ ਤਿਆਗਣਾ।
ਮਾਸ ਸ਼ਰਾਬ ਤਾਈਂ ਮੁੱਢ ਤੋਂ ਹੀ ਲੱਗਣਾ।
ਮੁੰਡ ਤੋਂ ਤਿਆਗਣਾ।
ਮੁੱਢ ਤੋਂ ਤਿਆਗਣਾ।
ਅਸਾਂ ਤਾਂ ਸ਼ਾਮਾਂ ਤੇਰਾ ਗੁਣ ਗਾਣਾ, ਕੱਟੀ ਲੈਣੀ ਜਿੰਦੜੀ ਮਜੇ ਮਜੇ। ਅਸਾਂ ਤਾਂ ਸ਼ਾਮਾਂ ਤੇਰਾ ਗੁਣ ਗਾਣਾ, ਕੱਟੀ ਲੈਣੀ ਜਿੰਦੜੀ
ਮਜੇ ਮਜੇ। ਅਸਾਂ ਤਾਂ ਸ਼ਾਮਾਂ ਤੇਰਾ ਗੁਣ ਗਾਣਾ, ਕੱਟੀ ਲੈਣੀ ਜ਼ਿੰਦਗੀ ਮਜੇ ਮਜੇ।
ਅਗਰ ਕੋਈ ਚੰਗੇ ਪਾਸੇ ਨੂੰ ਚੱਲਦਾ ਨਾ, ਤਾਂ ਉਹਦੇ ਪੇਪਰ ਵੀ ਕਈ ਵਾਰ ਪੈਂਦੇ ਹੈ ਔਰ ਲੋਕ ਕਈ ਕੁਛ ਕਹਿੰਦੇ ਹੈ, ਉਹਨਾਂ ਵੱਲ ਨਹੀਂ ਜਾਣਾ ਚਾਹੀਦਾ। ਕਹਿਣ ਦਿਓ ਲੋਕੀ ਜੋ ਕੁਛ ਕਹਿੰਦੇ,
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 ਰੱਬ ਦੇ ਪਿਆਰੇ ਤਾਂ ਸਭ ਕੁਛ ਸਹਿੰਦੇ,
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 ਸਭ ਕੁਛ ਸਹਿੰਦੇ,
ਸਭ ਕੁਛ ਸਹਿੰਦੇ।
ਅਸਾਂ ਤਾਂ ਸ਼ਾਮਾਂ ਤੇਰਾ ਗੁਣ ਗਾਣਾ, ਕੱਟੀ ਲੈਣੀ ਜਿੰਦੜੀ ਮਜੇ ਮਜੇ।
ਅਸਾਂ ਤਾਂ ਸ਼ਾਮਾਂ
ਤੇਰਾ ਗੁਣ ਗਾਣਾ, ਕੱਟੀ ਲੈਣੀ ਜਿੰਦੜੀ
ਮਜੇ ਮਜੇ।
ਸਭ ਬੋਲੋ।
ਲੈਣੀ ਜ਼ਿੰਦਗੀ ਮਜੇ ਮਜੇ।
ਔਰ ਚਾਹੇ ਕੋਈ ਸਾਡੀ ਨਿੰਦਿਆ ਕਰੇ, ਚਾਹੇ ਸਾਡੇ ਕੋਈ ਚੁਗਲੀਆਂ ਕਰੇ, ਚਾਹੇ ਕੋਈ ਸਾਨੂੰ ਕਾਮੀ, ਕ੍ਰੋਧੀ, ਲੋਭੀ, ਲਾਲਚੀ ਸੱਦੇ, ਕਹਿਣ ਦਿਓ ਲੋਕਾਂ ਜੋ ਕੁਛ ਕਹਿੰਦੇ। ਕੋਈ ਕਰੇ ਨਿੰਦਿਆ, ਕੋਈ ਕਰੇ ਚੁਗਲੀ,
ਕੋਈ ਕਰੇ ਨਿੰਦਿਆ, ਕੋਈ ਕਰੇ ਚੁਗਲੀ,
ਕੋਈ ਕਰੇ ਚੁਗਲੀ,
ਕੋਈ ਕਰੇ ਚੁਗਲੀ।
ਅਸਾਂ ਤਾਂ ਸ਼ਾਮਾਂ ਤੇਰਾ ਹੀ ਗੁਣ ਗਾਣਾ, ਕੱਟੀ ਲੈਣੀ ਜਿੰਦੜੀ ਮਜੇ ਮਜੇ।
ਅਸਾਂ ਤਾਂ ਸ਼ਾਮਾਂ ਤੇਰਾ
ਗੁਣ ਗਾਣਾ, ਕੱਟੀ ਲੈਣੀ ਜਿੰਦੜੀ ਮਜੇ ਮਜੇ।
ਅਸਾਂ ਤਾਂ ਸ਼ਾਮਾਂ ਤੇਰਾ ਗੁਣ ਗਾਣਾ, ਕੱਟ ਲੈਣੀ ਜ਼ਿੰਦਗੀ ਮਜੇ ਮਜੇ।
ਹਰੇ ਕ੍ਰਿਸ਼ਨ ਹਰੇ ਕ੍ਰਿਸ਼ਨ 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 ਹਰੇ ਹਰੇ,
ਹਰੇ ਕ੍ਰਿਸ਼ਨ ਹਰੇ ਕ੍ਰਿਸ਼ਨ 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 ਹਰੇ ਹਰੇ,
ਹਰੇ ਰਾਮ ਹਰੇ ਰਾਮ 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 ਹਰੇ ਹਰੇ,
ਹਰੇ ਰਾਮ ਹਰੇ ਰਾਮ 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 ਹਰੇ ਹਰੇ,
ਰਾਮ ਰਾਮ ਹਰੇ ਹਰੇ,
ਰਾਮ ਰਾਮ ਹਰੇ ਹਰੇ,
ਰਾਮ ਰਾਮ ਹਰੇ।
ਰਾਮ ਰਾਮ ਹਰੇ ਹਰੇ।
ਅਸਾਂ ਤਾਂ ਸ਼ਾਮਾਂ ਤੇਰਾ ਗੁਣ ਗਾਣਾ, ਕੱਟੀ ਲੈਣੀ ਜਿੰਦੜੀ ਮਜੇ ਮਜੇ।
ਅਸਾਂ ਤਾਂ ਸ਼ਾਮਾਂ ਤੇਰਾ ਗੁਣ ਗਾਣਾ, ਕੱਟ ਲੈਣੀ ਜ਼ਿੰਦਗੀ ਮਜੇ ਮਜੇ। ਅਸਾਂ ਤਾਂ ਸ਼ਾਮਾਂ ਤੇਰਾ ਗੁਣ ਗਾਣਾ, ਕੱਟ ਲੈਣੀ ਜ਼ਿੰਦਗੀ ਮਜੇ ਮਜੇ।
ਸਤਿ ਸਾਹਿਬ। ਸਤਿ।